Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਜੁਲਾਈ ਅੱਠ, ਦਿਨ ਸੋਮਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਐਨਵਾਇਰਮੈਂਟ Canada ਨੇ ਕਿਹਾ ਕਿ ਜਿਹੜੀ ਹੀਟ ਵੇਵ ਆ, ਇਹ ਇੱਕ ਮਤਲਬ ਹਾਈ ਪ੍ਰੈਸ਼ਰ ਰਿਜ ਕ੍ਰੀਏਟ ਕਰ ਰਹੀ ਆ ਤੇ ਇਹ ਸਾਰਾ ਕੁਝ B C ਦੇ ਵਿੱਚ ਇਸ ਹਫਤੇ ਦੇ ਅੱਧ ਤੱਕ, ਬੁੱਧ ਵੀਰਵਾਰ ਤੱਕ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜਿਹੜਾ ਵੈਦਰ ਆਫਿਸ ਆ, ਉਹਨਾਂ ਨੇ ਲਗਭਗ ਕਈ ਦਰਜਨਾਂ ਜਿਹੜੇ ਰੀਜਨਸ B C ਦੇ ਵਿੱਚ ਦੱਸੇ ਆ ਕਿ ਇਹ ਇੱਥੇ ਇਹ ਹਾਲਤ ਇਸੇ ਤਰ੍ਹਾਂ ਰਹਿਣੀ ਆ। ਇਹਨਾਂ ਨੇ ਚਾਲੀ ਹੀਟ ਵਾਰਨਿੰਗ ਜਾਂ ਚਾਲੀ ਤੋਂ ਜ਼ਿਆਦਾ ਹੀਟ ਵਾਰਨਿੰਗ ਇਕੱਲੇ B C ਦੇ ਵਿੱਚ ਜਾਰੀ ਕੀਤੀਆਂ ਕੱਲ੍ਹ ਤੱਕ, ਐਤਵਾਰ ਤੱਕ। ਇਹ ਨਹੀਂ ਹੈ ਕਿ ਇਕੱਲੇ B C ਦੇ ਵਿੱਚ, ਸਾਰੇ Canada ਦੇ ਵਿੱਚ ਜਿਹੜੀਆਂ ਹੀਟ ਵਾਰਨਿੰਗਸ ਨੇ, ਉਧਰ ਓਨਟਾਰੀਓ ਤੋਂ ਲੈ ਕੇ ਕਈ ਥਾਵਾਂ ਦੇ ਉੱਤੇ ਜਿਹੜੀਆਂ ਵੈਦਰ ਅਲਰਟਸ ਜਾਰੀ ਕੀਤੇ ਗਏ ਆ। ਜਿਹੜਾ ਤਾਪਮਾਨ ਇਸ ਵੇਲੇ ਵੱਧ ਰਿਹਾ, ਇਹਦੇ ਵਿੱਚ ਪਬਲਿਕ ਹੈਲਥ ਨੂੰ ਖਤਰਾ ਆ। ਲੋਕ ਨੂੰ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਸਾਵਧਾਨੀਆਂ ਵਰਤੋ ਤੇ ਜਿੰਨਾ ਘੱਟ ਐਕਸਪੋਜ਼ਰ ਕਰ ਸਕਦੇ ਹੋ, ਉਨਾ ਘੱਟ ਐਕਸਪੋਜ਼ਰ ਕਰੋ। ਐਨਵਾਇਰਮੈਂਟ Canada ਇਹ ਵੀ ਦੇਖ ਰਿਹਾ ਹੈ ਕਿ ਅੱਜ ਇਹਨਾਂ ਨੇ ਅਪਡੇਟਸ ਹੋਰ ਵੀ ਦਿੱਤੀਆਂ ਕਿ ਜਿਹੜੀ ਹੌਟ ਵੈਦਰ ਕੰਡੀਸ਼ਨ ਹੈ ਇਧਰ ਵੈਸਟਰਨ Canada ਦੇ ਵਿੱਚ, ਉਹਦੇ ਬਾਰੇ ਵੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਲੋਅਰ ਥਰਡ ਆਫ ਪ੍ਰੋਵਿੰਸ ਹੈਗਾ ਆ B C ਦੇ ਨਦਰਨ ਈਸਟਰਨ ਪਾਰਟ ਦੇ ਵਿੱਚ, ਉੱਥੇ ਤੇ ਸੈਂਟਰਲ ਤੇ north coast, Whistler, Sunshine Coast, Metro Vancouver, Fraser Valley ਤੇ ਜਿਹੜੀ ਇਨਲੈਂਡ ਵੈਨਕੂਵਰ ਆਈਲੈਂਡ ਆ, ਇਹਨਾਂ ਸਾਰਿਆਂ ਦੇ ਉੱਤੇ ਵੈਦਰ ਆਫਿਸ ਇਹ ਕਹਿ ਰਿਹਾ ਹੈ ਕਿ ਕੁਝ ਜਿਹੜੀਆਂ ਹੀਟ ਵਾਰਨਿੰਗਸ ਹੈਗੀਆਂ, ਉਹਨਾਂ ਦੀ ਇਹ ਹੈਗਾ ਕਿ ਉਹ ਜਿਹੜੀਆਂ ਕਿ ਉੱਥੇ ਲਗਾਤਾਰ ਹਜੇ ਲੰਬਾ ਸਮਾਂ ਹੀਟ ਜਿਹੜੀ ਆ ਉਹ ਜਾਰੀ ਰਹੂਗੀ। ਸੋ ਕੁਝ ਥਾਵਾਂ ਦੇ ਉੱਤੇ ਤਾਪਮਾਨ ਚਾਲੀ ਡਿਗਰੀ ਤੱਕ ਵੀਰਵਾਰ ਤੱਕ ਜਾਣ ਦੀ ਗੱਲਬਾਤ ਦੱਸੀ ਜਾ ਰਹੀ ਹੈ। ਸਿਟੀ ਆਫ ਵੈਨਕੂਵਰ ਇਹ ਕਹਿੰਦਾ ਹੈ, ਜਿਹੜੀ ਇਹਨਾਂ ਨੇ ਨਿਊਜ਼ ਰਿਲੀਜ਼ ਕੀਤੀ ਆ, ਕੂਲਿੰਗ ਸੈਂਟਰ ਓਪਨ ਕੀਤੇ ਇਹਨਾਂ ਨੇ ਕਈ ਥਾਵਾਂ ਦੇ ਉੱਤੇ, ਲਾਇਬ੍ਰੇਰੀਜ਼ ਦੇ ਵਿੱਚ, ਕਮਿਊਨਿਟੀ ਸੈਂਟਰਸ ਦੇ ਵਿੱਚ, ਜਾਂ ਜਿਹੜੇ ਲੋਕ ਰਹਿੰਦੇ ਆ ਜਿੱਥੇ ਵੀ ਜਿਹੜੀਆਂ ਮਤਲਬ ਉਹ ਹੈਗੇ ਨੇ, ਉਹਨਾਂ ਨੂੰ ਇਹ ਕਿ ਤੁਸੀਂ ਮਤਲਬ ਇੱਥੇ ਜਾ ਸਕਦੇ ਹੋ ਤੇ ਆਪਣਾ ਬਚਾਅ ਕਰ ਸਕਦੇ ਹੋ। ਇਹ ਵੀ ਲੋਕਾਂ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਜਿਹੜੇ ਵਲਨਰੇਬਲ ਲੋਕ ਨੇ, ਉਹਨਾਂ ਦੇ ਉੱਤੇ ਧਿਆਨ ਰੱਖੋ, ਜਿਹਦੇ ਖਾਸ ਕਰ ਜਿਹੜੇ ਬਜ਼ੁਰਗ ਨੇ, ਜਿਹੜੇ ਇਕੱਲੇ ਰਹਿੰਦੇ ਆ, ਜਾਂ ਜਿਹੜੀਆਂ ਕੋਈ ਮੈਂਟਲ ਇਲਨੈਸ ਆ ਕਿਸੇ ਨੂੰ ਉਹਨਾਂ ਦੇ ਵਿੱਚ, ਜਾਂ ਕੋਈ ਸਬਸਟੈਂਸ ਯੂਜ਼ ਡਿਸਆਰਡਰ, ਨਸ਼ਾ ਪੱਤਾ ਕਰਦੇ ਉਹਨਾਂ ਦੇ ਉੱਤੇ, ਇਸੇ ਤਰ੍ਹਾਂ ਹੀ ਜਿਹੜੇ ਹੋਮਲੈਸ ਨੇ ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ, ਜਾਂ ਜਿਹੜੀ ਇਹਦੀ ਫਿਰ ਤੁਰ ਥੋੜ੍ਹਾ ਸਕਦੇ ਆ ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਨਿਗਾਹ ਰੱਖਣ ਦੇ ਲਈ ਕਿਹਾ ਜਾ ਰਿਹਾ। ਹੁਣ ਇਹ ਮਸਲਾ ਸਿਰਫ ਇੱਥੇ ਦਾ ਨਹੀਂ ਹੈ, ਮਸਲਾ ਅਮਰੀਕਾ ਦਾ ਵੀ ਹੈ, ਮਸਲਾ ਪੂਰੀ ਦੁਨੀਆ ਦਾ ਵੀ ਹੈ। ਗਰਮੀ ਦਾ ਵਰਤਾਰਾ ਇੱਥੇ ਤੇ ਆਪਾਂ ਹੀਟ ਵੇਵ ਦੀ ਇਹ Warning ਦੀ ਗੱਲਬਾਤ ਕਰ ਲਈ ਹੈ।
ਹਜ਼ਾਰ ਤੋਂ ਜ਼ਿਆਦਾ ਲੋਕ, ਤੁਹਾਨੂੰ ਯਾਦ ਹੋਊਗਾ, ਹੱਜ ਕਰਨ ਗਏ ਸਾਊਦੀ ਅਰਬ ਦੇ ਵਿੱਚ ਮਾਰੇ ਗਏ ਸੀ, ਕਿਉਂਕਿ ਗਰਮੀ ਬਹੁਤ ਸੀ, ਤਾਪਮਾਨ ਬਵੰਜਾ ਡਿਗਰੀ ਤੋਂ ਉੱਤੇ ਸੀ ਉੱਥੇ। ਇਹ ਨੰਬਰ ਕੋਈ ਛੋਟਾ ਨੰਬਰ ਨਹੀਂ ਹੈ। ਹੁਣ ਇਹਦਾ ਗਲੋਬਲ ਇੰਪੈਕਟ ਜਿਹੜਾ ਆ, ਉਹ ਕੋਈ ਥਾਂ ਵੀ ਇਹਦੇ ਤੋਂ ਬਚਿਆ ਨਹੀਂ। ਮੈਕਸੀਕੋ ਦੇ ਵਿੱਚ ਤੇਈ ਸੌ ਕੇਸ ਹੀਟ ਸਟ੍ਰੋਕ ਦੇ, ਡੀਹਾਈਡਰੇਸ਼ਨ ਦੇ ਹੋਏ ਸੀ। ਇੰਡੀਆ ਦੇ ਵਿੱਚ ਕਿੰਨੀਆਂ ਮੌਤਾਂ ਹੋ ਚੁੱਕੀਆਂ ਪਿਛਲੇ ਥੋੜ੍ਹੇ ਜਿਹੇ ਘੰਟਿਆਂ ਦੇ ਵਿੱਚ। ਵੀਹ ਸੌ ਚੌਵੀ ਦੇ ਵਿੱਚ ਗਲੋਬਲ ਟੈਂਪਰੇਚਰ, ਵਾਤਾਵਰਨ, ਪੂਰੇ ਧਰਤੀ ਦਾ ਤਾਪਮਾਨ, ਆਲਮੀ ਤਪਸ਼ ਦੇ ਵਿੱਚ ਵਾਧਾ ਹੋਇਆ ਤੇ ਜਿਹੜਾ ਉਹਦੇ ਨਾਲ ਹੀ ਮੌਤਾਂ ਦੇ ਵਿੱਚ ਵੀ ਵਾਧਾ ਹੋਇਆ। ਜਿਹੜੀ ਹੀਟ ਆ, ਐਕਸਟ੍ਰੀਮ ਹੀਟ ਆ, ਉਹ ਵੱਡੀ ਐਮਰਜੈਂਸੀ ਬਣ ਗਈ ਆ। ਹੈਲਥ ਰਿਸਕ ਇਹਦੇ ਨਾਲ ਹੋਇਆ। ਜਿਹੜਾ ਟੈਂਪਰੇਚਰ ਆ, ਉਹਦੇ ਨਾਲ ਹੀਟ ਸਟ੍ਰੋਕ ਤੇ ਜਿਹੜੀਆਂ ਬਿਮਾਰੀਆਂ ਨੇ, ਖਾਸ ਕਰ ਜਿਹੜੇ ਲੋਕਾਂ ਨੂੰ ਪਹਿਲਾਂ ਬਿਮਾਰੀਆਂ ਹੈਗੀਆਂ, ਉਹਨਾਂ ਦੇ ਵਿੱਚ ਵਾਧਾ ਹੋ ਰਿਹਾ। ਮਤਲਬ ਉਹਨਾਂ ਨੂੰ ਵਾਧਾ ਨਹੀਂ ਹੋ ਰਿਹਾ, ਉਹ ਖਤਰਨਾਕ ਸਟੇਜ ਤੇ ਜਾ ਰਹੀਆਂ। ਜੇ ਕਿਸੇ ਨੂੰ ਡਾਇਬਟੀਜ਼ ਆ, ਜੇ ਕਿਸੇ ਨੂੰ ਐਸਥਮਾ ਆ, ਜੇ ਕਿਸੇ ਨੂੰ ਹਾਰਟ ਡਿਜ਼ੀਜ਼ ਆ, ਤੇ ਇਸ ਸਮੇਂ ਦੇ ਵਿੱਚ ਉਹਦੇ ਉੱਤੇ ਜ਼ਿਆਦਾ ਅਸਰ ਪੈਂਦਾ। ਜਿਹੜੇ ਕੁਛ ਥਾਵਾਂ ਦੇ ਉੱਤੇ ਕੈਨੇਡਾ ਦੇ ਵਿੱਚ ਤੇ ਇੱਧਰ ਅਮਰੀਕਾ ਦੇ ਵਿੱਚ, ਜਿਨ੍ਹਾਂ ਦੇ ਉੱਤੇ ਉਹ ਜਿਹੜੀਆਂ ਥਾਵਾਂ ਦੇ ਉੱਤੇ ਪਹਿਲਾਂ ਕਦੇ ਇੰਨੀ ਗਰਮੀ ਪਈ ਨਹੀਂ ਸੀ, ਉੱਥੇ ਰੈਕੋਰਡ ਹਾਈ ਟੈਂਪਰੇਚਰ ਹੋ ਰਹੇ ਆ ਤੇ ਉਹਦੇ ਨਾਲ ਸੰਬੰਧਿਤ ਮੌਤਾਂ ਹੋ ਰਹੀਆਂ। ਸੋ ਰਿਪੋਰਟ ਜਿਹੜੀ ਆ, ਉਹਦੇ ਵਿੱਚ ਜਿਹੜੀ ਇੱਕ ਆਈ ਆ ਕਿ ਕਲਾਈਮੇਟ ਸਾਇੰਟਿਸਟ ਇਹ ਕਹਿੰਦੇ ਆ ਕਿ ਛੇ ਪੁਆਇੰਟ ਤਿੰਨ ਬਿਲੀਅਨ ਲੋਕਾਂ ਨੂੰ ਘੱਟੋ ਘੱਟ ਇਕੱਤੀ ਦਿਨ ਦੀ ਅੱਤ ਦੀ ਗਰਮੀ ਦੇ ਵਿੱਚ ਰਹਿਣਾ ਪੈਣਾ ਤੇ ਇਹ ਦੁੱਗਣੀ ਹੋ ਗਈ ਆ ਪਹਿਲੇ ਨਾਲੋਂ। ਮਤਲਬ ਤਰੇਹਠ ਲੱਖ ਲੋਕਾਂ ਨੂੰ ਇੱਕ ਮਹੀਨਾ ਹੁਣ ਗਰਮੀ 'ਚ ਤੜਫਣਾ ਪੈਣਾ। ਗਰਮੀ ਤੇ ਬਹੁਤ ਦੁਨੀਆ 'ਚ ਪੈਂਦੀ ਪੈਂਦੀ ਵੀ ਲੰਬਾ ਸਮਾਂ ਆ, ਪਰ ਇਹ ਤਰੇਹਠ ਲੱਖ ਤੇ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਰਹਿਣਾ ਪਊਗਾ। ਜਿਹੜੀ ਹੀਟ ਵੇਵ ਆ, ਹਾਇਰ ਰਿਸਕ ਆ ਜਿਹੜੇ ਮਾਰਜਨਲਾਈਜ਼ ਲੋਕ ਨੇ ਜਾਂ ਜਿਹੜੇ ਕੋਈ ਸਿਹਤ ਦੇ ਇਸ਼ੂਜ਼ ਨੇ, ਜਿਨ੍ਹਾਂ ਨੂੰ ਹੈਲਥ ਉੱਤੇ ਸੀਰੀਅਸ ਅਸਰ ਪੈ ਰਿਹਾ। ਜੇ ਜਿਵੇਂ ਕਈ ਇਸ਼ੂਜ਼ ਨੇ ਜਿਹੜੇ ਇਹਦੇ ਨਾਲ ਜਿਹੜੇ ਅਵੇਅਰਨੈਸ ਦੀ ਲੋੜ ਆ ਇਹਦੇ ਵਿੱਚ, ਹੁਣ ਦੱਸਿਆ ਹੀ ਜਾ ਰਿਹਾ, ਐਕਸਪਰਟ ਇਹੀ ਕਹਿੰਦੇ ਆ ਕਿ ਅਵੇਅਰਨੈਸ ਦਿਓ ਲੋਕਾਂ ਨੂੰ, ਹੀਟ ਰਿਲੇਟਡ ਜਿਹੜੀਆਂ ਡੈਥਸ ਨੇ ਉਹ ਜਾਰੀ ਕੀਤੀਆਂ ਜਾਣ, ਦੱਸਿਆ ਜਾਵੇ ਲੋਕਾਂ ਨੂੰ ਕਿ ਇਹਦੇ ਵਿੱਚ ਹੁੰਦਾ ਕੀ ਆ, ਸਿਸਟਮ ਲੈਵਲ ਦੇ ਉੱਤੇ ਇਹਦਾ ਕੋਈ ਸੋਲੂਸ਼ਨ ਹੋਣਾ ਚਾਹੀਦਾ। ਸੋ ਇਸ ਵੇਲੇ ਇੱਕ ਵੱਡੀ ਸਮੱਸਿਆ ਦੁਨੀਆ ਦੇ ਵਿੱਚ ਤੇ ਉਹਦੇ ਨਾਲ ਨਾਲ ਹੀ ਕੈਨੇਡਾ ਦੇ ਵਿੱਚ ਵੀ ਇਹ ਹੀਟ ਵੇਵ ਤੋਂ ਬਚਣਾ ਚਾਹੀਦਾ। ਖਾਸ ਕਰਕੇ ਆਹ ਹਫਤਾ ਜਿਹੜਾ ਆ, ਬੁੱਧ ਵੀਰਵਾਰ ਤੱਕ ਜ਼ਿਆਦਾ ਤਾਪਮਾਨ ਰਹਿਣ ਦੀ ਸੰਭਾਵਨਾ ਆ। ਬਜ਼ੁਰਗ ਹੋ ਤੁਸੀਂ, ਕੋਈ ਬਿਮਾਰੀ ਠਮਾਰੀ ਆ ਪਹਿਲਾਂ, ਅਤੇ ਜਾਂ ਤੁਸੀਂ ਕੋਈ ਦੇਖਦੇ ਹੋ ਹੋਮਲੈਸ ਜਾਂ ਕੋਈ ਡਰੱਗ ਵਾਲਾ, ਇਹਨਾਂ ਦਾ ਖਾਸ ਖਿਆਲ ਜ਼ਰੂਰ ਰੱਖਿਆ ਜਾਵੇ। ਅਗਲੀ ਗੱਲਬਾਤ ਦੋਸਤੋ, ਬੀਸੀ ਦੇ ਹਸਪਤਾਲਾਂ ਦੀ ਹਾਲਤ ਆਪਾਂ ਬਹੁਤ ਵਾਰੀ ਡਿਸਕਸ ਕਰ ਚੁੱਕੇ ਹਾਂ ਤੇ ਹੁਣ ਫੇਰ ਖਬਰ ਆਈ ਹੈ ਕਿ ਚਾਰ ਬ੍ਰਿਟਿਸ਼ ਕੋਲੰਬੀਆ ਦੇ ਹਸਪਤਾਲ ਜਿਨ੍ਹਾਂ ਨੇ ਵਕਤੀ ਤੌਰ ਦੇ ਉੱਤੇ ਐਮਰਜੈਂਸੀ ਸਰਵਿਸਿਜ਼ ਬੰਦ ਕਰ ਦਿੱਤੀਆਂ ਕਿਉਂਕਿ ਸਟਾਫ ਹੈ ਨਹੀਂ ਆ ਵੀਕਐਂਡ ਦੇ ਉੱਤੇ। ਬੀਸੀ ਦੇ ਚਾਰ ਹਸਪਤਾਲ, ਚਾਰ ਹਸਪਤਾਲਾਂ ਨੇ ਕਹਿ ਦਿੱਤਾ ਕਿ ਸਾਡੇ ਕੋਲ ਡਾਕਟਰ ਹੈ ਨਹੀਂ। ਆਮ ਤੌਰ ਦੇ ਉੱਤੇ ਤੁਸੀਂ ਜੇ ਐਮਰਜੈਂਸੀ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਲਾਈਨ ਬਹੁਤ ਲੰਬੀ ਹੁੰਦੀ ਹੈ, ਤਾਂ ਉਹਦਾ ਇੱਕ ਕਾਰਨ ਜਦੋਂ ਉਹਨਾਂ ਨੂੰ ਪੁੱਛੋ ਦੱਸਦੇ ਆ ਵੀ ਡਾਕਟਰ ਇੱਕੋ ਹੀ ਆ ਜਾਂ ਡਾਕਟਰ ਦੋ ਜਾਂ ਤਿੰਨ ਆ, ਵੀ ਜਿੰਨੇ ਮਰੀਜ਼ ਆ ਉਹਦੇ ਹਿਸਾਬ ਨਾਲ ਡਾਕਟਰ ਹੈ ਨਹੀਂ। ਇਹ ਹੁਣ ਡਾਕਟਰ ਵੀ ਤਾਂ ਜਦੋਂ ਇੱਕ ਕਿਸੇ ਹਸਪਤਾਲ ਦੇ ਵਿੱਚ ਡਾਕਟਰ ਹੀ ਉਹ ਕੰਮ ਕਰ ਰਿਹਾ ਤਾਂ ਵੀਕਐਂਡ ਦੇ ਉੱਤੇ ਛੁੱਟੀ ਤੇ ਸਾਰਿਆਂ ਨੂੰ ਚਾਹੀਦੀ ਹੈ, ਤੇ ਹੁਣ ਅਲਟਰਨੇਟਿਵਲੀ ਉੱਥੇ ਕੰਮ ਕਰਨ ਨੂੰ ਤਿਆਰ ਕੋਈ ਨਹੀਂ, ਤੇ ਇਹ ਛੁੱਟੀ ਲੈ ਕੇ ਜਿਹੜੇ ਡਾਕਟਰ ਆ ਇਹ ਚਲੇ ਜਾਂਦੇ ਆ ਜਾਂ ਉਹ ਨਹੀਂ ਹੁੰਦੇ ਜਾਂ ਕਿਸੇ ਹੋਰ ਹਸਪਤਾਲ 'ਚ ਚਲੇ ਜਾਂਦੇ ਆ। ਉਸ ਵੇਲੇ ਫਿਰ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੁੰਦਾ, ਤੇ ਜਦੋਂ ਕੋਈ ਵੀ ਡਾਕਟਰ ਨਹੀਂ ਹਸਪਤਾਲ ਦੇ ਵਿੱਚ ਤੇ ਫਿਰ ਇੱਕੋ ਹੀ ਹੱਲ ਬਚਦਾ ਵੀ ਹਸਪਤਾਲ ਨੂੰ ਬੰਦ ਕਰ ਦਿਓ। ਹਸਪਤਾਲ ਨੂੰ ਬੰਦ ਕਰ ਦਿਓ ਮਤਲਬ ਜਿਹੜਾ ਐਮਰਜੈਂਸੀ ਜਿਹੜਾ ਜਿਹੜਾ ਉਹਦਾ ਹੈਗਾ ਆ, ਉਹਦਾ ਜਿਹੜਾ ਕੀ ਕਹਿ ਸਕਦੇ ਹੋ ਤੁਸੀਂ, ਐਮਰਜੈਂਸੀ ਜਿਹੜਾ ਡਿਪਾਰਟਮੈਂਟ ਆ ਉਹਨੂੰ ਬੰਦ ਕਰ ਦਿੱਤਾ ਜਾਵੇ। ਸੋ ਇਹ ਇੱਕ ਖਾਸ ਤੌਰ ਦੇ ਉੱਤੇ ਜਿਹੜੀ ਚਿੰਤਾ ਵਾਲੀ ਗੱਲ ਆ, ਔਰ ਇਹ ਚਾਰ ਹੋਏ ਨੇ। ਤੁਸੀਂ ਸੈਪਰੇਟ ਦੀਆਂ ਜਦੋਂ ਖਬਰਾਂ ਸੁਣਦੇ ਹੋ ਇੰਟੀਰੀਅਰ ਹੈਲਥ ਦੇ ਵਿੱਚ ਖਾਸ ਤੌਰ ਦੇ ਉੱਤੇ ਨਿਕੋਲਾ ਵੈਲੀ, ਲਿਲੀਓਟ, ਕੈਰੀਬੋ ਮੈਮੋਰੀਅਲ, ਸਾਊਥ ਓਕਨਾਗਨ ਹਸਪੀਟਲ, ਇਹਨਾਂ ਨੂੰ ਟੈਂਪਰੇਰੀਲੀ ਪੌਜ਼ ਕਰ ਦਿੱਤਾ ਜਾਂ ਇਹ ਹਜੇ ਤੱਕ ਪੌਜ਼ ਰਹਿਣਗੇ, ਮਤਲਬ ਕੰਟੀਨਿਊ ਟੂ ਪੌਜ਼ ਜਿਹੜੀਆਂ ਐਮਰਜੈਂਸੀ ਡਿਪਾਰਟਮੈਂਟ ਦੀਆਂ ਸਰਵਿਸਿਜ਼ ਨੇ, ਕਿਉਂਕਿ ਡਾਕਟਰਸ ਦੀ ਤੇ ਨਰਸਸ ਦੀ ਉੱਥੇ ਅਵੇਲੇਬਿਲਟੀ ਹੈ ਨਹੀਂ ਗੀ। ਇਹ ਜਿਹੜੇ ਚਾਰੋਂ ਹਸਪੀਟਲ ਨੇ, ਇਹ ਚਾਰੋਂ ਹਸਪੀਟਲ ਰੂਰਲ ਜਿਹੜਾ ਰੀਜਨ ਆ ਸਾਡੇ ਪ੍ਰੋਵਿੰਸ ਦਾ, ਉਧਰਲੇ ਪਾਸੇ ਇਹ ਕਰਦੇ ਆ। ਕਈ ਘੰਟੇ ਦੀ ਜਿਹੜੀ ਡਰਾਈਵ ਤੋਂ ਬਾਅਦ ਫਿਰ ਐਮਰਜੈਂਸੀ ਕੇਅਰ ਦੇ ਵਿੱਚ ਜਾਣਾ ਪੈਂਦਾ ਕਿਉਂਕਿ ਦੂਰ ਦੂਰ ਲੋਕ ਰਹਿੰਦੇ ਆ। ਤੇ ਇਹ ਵੀ ਆ ਕਿ ਇਹ ਸਾਰਾ ਸਾਲ ਹੀ ਇਹ ਹਾਲ ਰਿਹਾ ਐਮਰਜੈਂਸੀ ਰੂਮਸ ਦਾ ਕਿ ਬੀਸੀ ਦੇ ਵਿੱਚ ਸਟਾਫਿੰਗ ਸ਼ਾਰਟੇਜ ਕਰਕੇ ਲਗਾਤਾਰ ਹੀ ਇਹ ਬੰਦ ਰਹੇ ਆ। ਸੋ ਹੁਣ ਸਮੱਸਿਆ ਲੋਕਾਂ ਨੂੰ ਆਉਂਦੀ ਹੈ ਇਸ ਮਾਮਲੇ ਦੇ ਵਿੱਚ। ਇਹ ਟ੍ਰੈਜੇਡੀ ਹੈ ਇੱਕ ਸਾਡੀ ਕਿ ਸਾਡੇ ਕੋਲ ਜਿਹੜੇ ਡਾਕਟਰ ਆ ਉਨੇ ਜ਼ਿਆਦਾ ਨਹੀਂ ਆ, ਤੇ ਇਸ ਕਰਕੇ ਉੱਥੇ ਇਸ ਗੱਲ ਦੀ ਸਮੱਸਿਆ ਆ ਰਹੀ ਹੈ। ਤੇ ਜਿਹੜੇ ਹੁਣ ਜਿਵੇਂ ਕੈਰੀਬੋ ਮੈਮੋਰੀਅਲ ਹਸਪੀਟਲ ਆ, ਇਹ ਵਿਲੀਅਮਸ ਲੇਕ ਦੇ ਵਿੱਚ ਬੰਦ ਕਰ ਦਿੱਤਾ ਐਮਰਜੈਂਸੀ ਡਿਪਾਰਟਮੈਂਟ ਇਹਦਾ ਸਾਢੇ ਪੰਜ ਵਜੇ ਫਰਾਈਡੇ ਤੋਂ ਲੈ ਕੇ ਤੇ ਸਾਢੇ ਸੱਤ ਵਜੇ ਸੈਟਰਡੇ ਤੱਕ। ਸੰਡੇ ਵੀ ਇਸੇ ਤਰੀਕੇ ਦੇ ਨਾਲ ਹੋਇਆ ਤੇ ਦੁਬਾਰਾ ਇਹਨੇ ਖੁੱਲ੍ਹਣਾ ਸੀ। ਹੁਣ ਉੱਥੇ ਜਿਹੜਾ ਵਿਲੀਅਮਸ ਲੇਕ ਆ ਬਹੁਤ ਇੰਪੋਰਟੈਂਟ ਹੈਲਥ ਸੈਂਟਰ ਆ, ਸਾਰੇ ਆਲੇ ਦੁਆਲੇ ਦੇ ਲੋਕ ਉੱਥੇ ਵਿਲੀਅਮਸ ਲੇਕ ਦੇ ਵਿੱਚ ਆਉਂਦੇ। ਵਿਲੀਅਮਸ ਲੇਕ ਕੋਈ ਛੋਟਾ ਸ਼ਹਿਰ ਤਾਂ ਹੈ ਨਹੀਂ, ਉੱਥੋਂ ਦੇ ਲੋਕ ਕਿੱਥੇ ਜਾਣ? ਇਸੇ ਤਰ੍ਹਾਂ ਸਾਊਥ ਓਕਨਾਗਨ ਜਨਰਲ ਹਸਪੀਟਲ ਜਿਹੜਾ ਓਲੀਵਰ ਦੇ ਨੇੜੇ ਆ, ਉਹ ਬੰਦ ਕਰ ਦਿੱਤਾ ਇਹਨਾਂ ਨੇ ਨੌ ਵਜੇ ਤੋਂ ਲੈ ਕੇ ਉੱਦਣ ਨੌ ਵਜੇ ਸ਼ੁੱਕਰਵਾਰ ਤੋਂ ਲੈ ਕੇ ਸੱਤ ਵਜੇ ਤੱਕ। ਤੇ ਉਹ ਜਿਹੜੇ ਇਸੇ ਤਰ੍ਹਾਂ ਹੀ ਜਿਹੜਾ ਲਿਲੀਉਟ ਹਸਪੀਟਲ ਆ, ਉਹ ਬੰਦ ਕੀਤਾ ਗਿਆ, ਉਹਦਾ ਐਮਰਜੈਂਸੀ ਡਿਪਾਰਟਮੈਂਟ ਛੇ ਵਜੇ ਸਵੇਰ ਸੰਡੇ ਤੋਂ ਲੈ ਕੇ ਰਾਤ ਦੇ ਅੱਠ, ਮੰਡੇ ਜਿਹੜਾ ਸਵੇਰੇ ਅੱਠ ਵਜੇ ਤੱਕ। ਤੇ ਉਹ ਲੋਕ ਜੇ ਇੰਨੇ ਵਿੱਚ ਕੋਈ ਬਿਮਾਰ ਹੋ ਜਾਂਦਾ, ਉਹ ਕਿੱਥੇ ਜਾਣ? ਨਿਕੋਲਾ ਵੈਲੀ ਹਸਪੀਟਲ ਆ, ਉੱਥੇ ਵੀ ਇਹੀ ਕੁਝ ਕਰਨਾ ਪਿਆ। ਹੁਣ ਰੌਲਾ ਇਹ ਆ ਕਿ ਇੰਟੀਰੀਅਰ ਦੇ ਵਿੱਚ ਦੂਰ ਨੇ, ਹੁਣ ਪੇਸ਼ੈਂਟ ਰਾਇਲ ਇਨਲੈਂਡ ਹਸਪੀਟਲ ਕੈਮਲੂਪ ਦੇ ਵਿੱਚ ਜਾਣਗੇ, ਜਿਹੜਾ ਕਿ ਪਚਾਸੀ ਕਿਲੋਮੀਟਰ ਦੂਰ ਆ ਉੱਥੋਂ। ਸੋ ਇਸ ਵੇਲੇ ਇੱਕ ਵੱਡਾ ਸੰਕਟ, ਸਟਾਫਿੰਗ ਦਾ ਇਸ਼ੂ, ਤੇ ਉਹਦੇ ਕਰਕੇ ਜਿਹੜੇ ਲੋਕ ਨੇ ਉਹ ਮਜਬੂਰ ਨੇ ਇੱਧਰ ਉੱਧਰ ਜਾਣ ਦੇ ਲਈ ਤੇ ਜਿਹੜਾ ਚਿੰਤਤ ਨੇ। ਅਗਲੀ ਗੱਲਬਾਤ ਕੈਨੇਡਾ ਡੈਂਟਲ ਕੇਅਰ ਪਲਾਨ ਬਾਰੇ। ਕੈਨੇਡਾ ਡੈਂਟਲ ਕੇਅਰ ਪਲਾਨ ਤੁਹਾਨੂੰ ਪਤਾ ਕਿ ਫੈਡਰਲ ਸਰਕਾਰ ਨੇ ਸ਼ੁਰੂ ਕੀਤਾ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਕਰਨ ਦੇ ਲਈ, ਜਿਹੜੇ ਨੱਬੇ ਹਜ਼ਾਰ ਤੋਂ ਘੱਟ ਜਿਨ੍ਹਾਂ ਦੀ ਆਮਦਨ ਆ, ਵੀ ਉਹਨਾਂ ਨੂੰ ਥੋੜ੍ਹਾ ਬਹੁਤਾ ਇਲਾਜ ਉਹਨਾਂ ਦਾ ਕੀਤਾ ਜਾਵੇ। ਉਸ ਹਿਸਾਬ ਦੇ ਨਾਲ ਨੱਬੇ ਹਜ਼ਾਰ ਦੇ ਨੇੜੇ, ਵੀਹ ਹਜ਼ਾਰ ਤੋਂ ਜ਼ਿਆਦਾ ਜਿਹਨਾਂ ਦੀ ਘੱਟ ਆਮਦਨ ਉਹਨਾਂ ਨੂੰ ਜ਼ਿਆਦਾ ਫਾਇਦਾ, ਨੱਬੇ ਕੁ ਹਜ਼ਾਰ ਦੇ ਨੇੜੇ ਜਾ ਕੇ ਥੋੜ੍ਹਾ ਜਿਹਾ ਫਾਇਦਾ ਉਹਨਾਂ ਨੂੰ ਹੁੰਦਾ, ਪਰ ਹੁੰਦਾ ਜ਼ਰੂਰ ਆ। ਸਰਕਾਰ ਇਹ ਕਹਿੰਦੀ ਆ ਵੀ ਦੰਦਾਂ ਵਾਲਾ ਕੰਮ ਬਹੁਤ ਮਹਿੰਗਾ ਆ ਕੈਨੇਡਾ 'ਚ, ਤੇ ਜਿਨ੍ਹਾਂ ਕੋਲੇ ਇੰਸ਼ੋਰੈਂਸ ਨਹੀਂ ਹੁੰਦਾ, ਜਿਨ੍ਹਾਂ ਨੂੰ ਤੇ ਕੋਈ ਕੰਪਨੀਆਂ ਜਾਂ ਇੰਪਲੋਇਰ ਉਹਨਾਂ ਦੇ ਇੰਸ਼ੋਰ ਕਰ ਦਿੰਦੇ ਆ, ਉਹਨਾਂ ਨੂੰ ਤੇ ਠੀਕ ਆ, ਅਦਰਵਾਈਜ਼ ਲੋਕ ਦੰਦਾਂ ਦਾ ਇਲਾਜ ਨਹੀਂ ਕਰਾਉਂਦੇ, ਡਰਦੇ ਇਹਨਾਂ ਦੀ ਮਹਿੰਗਾਈ ਜਾਂ ਮਹਿੰਗੇ ਇੰਨੇ ਆ। ਸਰਕਾਰ ਨੇ ਕਿਹਾ ਵੀ ਸਾਨੂੰ ਕੁਝ ਕਰਨਾ ਚਾਹੀਦਾ, ਜਿਨ੍ਹਾਂ ਕੋਲ ਇੰਸ਼ੋਰੈਂਸ ਹੈ ਨਹੀਂ ਜਾਂ ਉਹਨਾਂ ਕੋਲੇ ਆਮਦਨ ਘੱਟ ਆ, ਤੇ ਉਹਨਾਂ ਨੂੰ ਅਸੀਂ ਆਹ ਸਕੀਮ ਜਿਹੜੀ ਦਿੰਨੇ ਆ, ਜਿਹਨੂੰ ਇਹਨਾਂ ਨੇ ਕਿਹਾ ਸੀ ਕੈਨੇਡਾ ਡੈਂਟਲ ਕੇਅਰ ਪਲਾਨ। ਹੁਣ ਅਲਬਰਟਾ ਕਹਿੰਦਾ ਵੀ ਇਹ ਤੁਸੀਂ ਸਾਨੂੰ ਨਾ ਦਿਓ, ਸਾਨੂੰ ਇਹ ਚੋਂ ਬਾਹਰ ਰੱਖੋ, ਕਿਉਂਕਿ ਅਲਬਰਟਾ ਕੋਲੇ ਆਪਣੇ ਪ੍ਰੋਗਰਾਮ ਨੇ ਕਈ। ਤੇ ਜਿਹੜੇ ਪ੍ਰੀਮੀਅਰ ਡੈਨੀਅਲ ਸਮਿਥ ਨੇ, ਉਹਨਾਂ ਨੇ ਕਿਹਾ ਵੀ ਇਹ ਅਸਲ ਦੇ ਵਿੱਚ ਪ੍ਰੋਵਿੰਸ ਦਾ ਰੌਲਾ ਆ, ਇਹ ਤੁਸੀਂ ਪ੍ਰੋਵਿੰਸ ਤੇ ਛੱਡ ਦਿਓ, ਪ੍ਰੋਵਿੰਸ ਇਹਨਾਂ ਨੂੰ ਮੈਨੇਜ ਕਰੂਗਾ ਆਪੇ, ਸੂਬੇ ਦਾ ਕੰਮ ਆ ਵੀ ਉਹ ਇਹਨੂੰ ਕਿਸੇ ਤਰ੍ਹਾਂ ਮੈਨੇਜ ਕਰੇ, ਨਾ ਕਿ ਤੁਹਾਡਾ ਕੰਮ ਆ। ਸੋ ਉਹ ਹੁਣ ਰੌਲਾ ਰੱਪਾ ਪੈ ਰਿਹਾ, ਸਕੀਮ ਬਣਾ ਰਹੇ ਆ ਉਹ ਕਿ ਅਸੀਂ ਇਹਦੇ ਵਿੱਚੋਂ ਬਾਹਰ ਹੋ ਜਾਈਏ। ਪਹਿਲਾਂ ਕੈਨੇਡਾ ਪੈਨਸ਼ਨ ਪਲਾਨ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਕਿਹਾ ਸੀ ਵੀ ਸਾਨੂੰ ਇਹਦੇ ਵਿੱਚੋਂ ਬਾਹਰ ਰੱਖੋ, ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਇਹਦੇ ਵਿੱਚ ਆ ਚੁੱਕੇ ਆ ਡੈਂਟਲ ਕੇਅਰ ਪਲਾਨ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਤਾਂ Canadian Canadian dental care plan ਹੈ ਕੀ ਆ? ਇੱਕ ਡੈਂਟਲ ਇੰਸ਼ੋਰੈਂਸ ਪ੍ਰੋਗਰਾਮ ਆ ਜਿਹਨੂੰ ਗਵਰਨਮੈਂਟ ਆਫ ਕੈਨੇਡਾ ਫੰਡ ਕਰਦੀ ਆ, ਤੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਨੂੰ ਉਧਰਲੇ ਪਾਸੇ ਦਿੰਦੇ ਆ। ਇੱਕ ਜਿਹੜਾ ਟੈਂਪਰੇਰੀ ਇਹ ਜਿਹੜਾ ਸੀਗਾ ਡੈਂਟਲ ਬੈਨੀਫਿਟ ਪ੍ਰੋਗਰਾਮ ਵੀਹ ਸੌ ਬਾਈ ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ ਸੀ ਬੱਚਿਆਂ ਦੇ ਲਈ, ਬਾਰਾਂ ਸਾਲ ਤੋਂ ਘੱਟ ਉਮਰ ਦੇ ਜਿਨ੍ਹਾਂ ਦਾ ਡੈਂਟਲ ਇੰਸ਼ੋਰੈਂਸ ਨਹੀਂ ਆ, ਤੇ ਇਹ ਜਿਹੜਾ ਟਰਮੀਨੇਟ ਕਰ ਦਿੱਤਾ ਸੀ। ਫਿਰ ਹੁਣ ਆਹ ਜੂਨ ਐਸੇ ਜਿਹੜਾ ਜੂਨ ਮਹੀਨਾ ਲੰਘ ਕੇ ਗਿਆ, ਵੀਹ ਸੌ ਬਾਈ ਦੇ ਵਿੱਚ ਫੈਡਰਲ ਬਜਟ ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀ ਪ੍ਰੋਗਰਾਮ ਜਿਹਦੀ ਕਾਸਟ ਲਗਭਗ ਇੱਕ ਪੁਆਇੰਟ ਸੱਤ ਬਿਲੀਅਨ ਡਾਲਰ ਆਉਣੀ ਸੀ ਸਾਲਾਨਾ। ਵੀਹ ਸੌ ਤੇਈ ਦੇ ਵਿੱਚ ਜਿਹੜੇ ਕੈਨੇਡੀਅਨ ਬਜਟ ਆ, ਉਹਨਾਂ ਨੇ ਤੇਈ ਮਿਲੀਅਨ ਡਾਲਰ ਦੋ ਸਾਲਾਂ ਦੇ ਲਈ ਜਿਹੜਾ ਓਰਲ ਹੈਲਥ ਦੇ ਲਈ ਇੱਧਰਲੇ ਪਾਸੇ ਰੱਖ ਦਿੱਤਾ। ਸੋ ਹੁਣ ਜਿਹੜਾ ਪ੍ਰੋਗਰਾਮ ਸ਼ੁਰੂ ਹੁੰਦਾ, ਇਹ ਐਨਰੋਲਮੈਂਟ ਦਸੰਬਰ ਵੀਹ ਸੌ ਤੇਈ ਤੋਂ ਸ਼ੁਰੂ ਹੋਇਆ ਸੀ ਵੀ ਜਿਹੜੇ ਸਤਾਸੀ ਸਾਲ ਦੇ ਨੇ ਉਹਨਾਂ ਨੂੰ ਫਿਰ ਇੱਦਾਂ ਇੱਦਾਂ, ਫਿਰ ਅੱਸੀ ਸਾਲ ਦੇ, ਫਿਰ ਸੱਤਰ ਸਾਲ ਦੇ, ਐਸੇ ਤਰੀਕੇ ਨਾਲ ਇਹ ਚੱਲਦਾ ਰਿਹਾ। ਇਹਦੇ ਪਿਛੋਕੜ ਜਦੋਂ ਤੁਸੀਂ ਦੇਖਦੇ ਆ, ਵੀਹ ਸੌ ਇੱਕ ਦੇ ਵਿੱਚ Canada ਦੇ ਵਿੱਚ ਵੋਟਾਂ ਪਈਆਂ। ਵੋਟਾਂ ਦੇ ਵਿੱਚ ਜਸਟਨ ਟਰੂਡੋ ਦੀ ਸਰਕਾਰ ਨੂੰ ਮੈਜੋਰਟੀ ਨਹੀਂ ਮਿਲੀ। ਸਰਕਾਰ ਉਹਨਾਂ ਨੂੰ ਬਣਾਉਣੀ ਪਈ ਲਿਬਰਲ ਪਾਰਟੀ ਨੂੰ, ਉਹਨਾਂ ਜਸਟਨ ਟਰੂਡੋ ਹੋਰਾਂ ਨੂੰ ਉਹਨਾਂ ਦੇ ਨਾਲ ਐਨ ਡੀ ਪੀ ਦੇ ਨਾਲ, ਜਿਹੜੀ New Democratic Party of Canada ਸੀ ਉਹਦੇ ਨਾਲ, ਜਿਹਦੇ ਆਗੂ ਜਗਮੀਤ ਸਿੰਘ ਨੇ। ਹੁਣ ਉਹਨਾਂ ਨੇ ਇੱਕ ਕੌਨਫੀਡੈਂਸ ਇਨ ਸਪਲਾਈ ਦਾ ਐਗਰੀਮੈਂਟ ਕੀਤਾ ਇਹਨਾਂ ਦੇ ਨਾਲ ਵੀ ਤੁਸੀਂ ਸਾਡੀ ਗੱਲ ਮੰਨੋ, ਅਸੀਂ ਤੁਹਾਨੂੰ ਸਪੋਰਟ ਦੇ ਦਿੰਦੇ। ਉਹ ਕੌਨਫੀਡੈਂਸ ਐਂਡ ਸਪਲਾਈ ਦਾ ਜਿਹੜਾ ਐਗਰੀਮੈਂਟ ਸੀ, ਉਹਦੇ ਵਿੱਚ ਲਿਬਰਲ ਪਾਰਟੀ ਨੇ ਕਿਹਾ ਵੀ ਤੁਹਾਨੂੰ ਅਸੀਂ ਵੀਹ ਸੌ ਪੱਚੀ ਤੱਕ ਸਰਕਾਰ ਚਲਾਓ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਅਸੀਂ ਤੁਹਾਡੇ ਨਾਲ ਆ ਤੇ ਸਪੋਰਟ ਤੁਹਾਡੀ ਅਸੀਂ ਕਰੀ ਜਾਵਾਂਗੇ। ਪਰ ਕੁਛ ਉਹਨਾਂ ਨੇ ਆਪਣੀਆਂ ਸ਼ਰਤਾਂ ਰੱਖ ਦਿੱਤੀਆਂ, ਜਾਂ ਇੱਦਾਂ ਕੱਲ੍ਹ ਉਹਨਾਂ ਨੇ ਕਿਹਾ ਵੀ ਆਹ ਕੰਮ ਤੁਸੀਂ ਸਾਡਾ ਕਰੋ। ਉਹਦੇ ਵਿੱਚ ਉਹਨਾਂ ਨੇ ਇੱਕ ਐਸਟੈਬਲਿਸ਼ ਕੀਤਾ ਨੈਸ਼ਨਲ ਡੈਂਟਲ ਕੇਅਰ ਤੇ ਦੂਜਾ ਫਾਰਮਾ ਕੇਅਰ ਦਾ ਪ੍ਰੋਗਰਾਮ। ਡੈਂਟਲ ਕੇਅਰ ਪ੍ਰੋਗਰਾਮ ਜਿਹੜਾ ਉਹ ਇਸ ਤਰੀਕੇ ਦੇ ਨਾਲ ਚੱਲਿਆ ਤੇ ਹੁਣ ਇਹਦੇ ਵਿੱਚ ਇੱਥੇ ਤੱਕ ਇਹ ਪਹੁੰਚ ਚੁੱਕਿਆ। ਹੁਣ ਰੌਲਾ ਇਹ ਪੈ ਗਿਆ ਵੀ ਇਹਦੇ ਵਿੱਚ ਜਿਹੜਾ ਅਲਬਰਟਾ ਆ ਉਹ ਆਪਣੀ ਵੱਖਰੀ ਸੁਰ ਰੱਖ ਰਿਹਾ। ਜਿਨ੍ਹਾਂ ਦੇ ਕੋਲ ਨਹੀਂ ਇਹ ਮਤਲਬ ਸੀਗਾ ਡੈਂਟਲ ਕੇਅਰ, ਉਹਨਾਂ ਦਾ ਰੌਲਾ ਰੱਪਾ ਹੁਣ ਪੈਣਾ ਸ਼ੁਰੂ ਹੋ ਗਿਆ। ਅਲਬਰਟਾ ਕਿਸੇ ਨਾ ਕਿਸੇ ਤਰ੍ਹਾਂ ਦੇ ਵਿੱਚੋਂ ਵਿਦਡਰਾ ਕਰਨਾ ਚਾਹੁੰਦਾ ਆ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਪਲਾਨ ਕਰ ਰਹੇ ਆ ਕਿ ਅਸੀਂ ਅਲਬਰਟਾ ਨੂੰ ਪੁੱਲ ਆਊਟ ਕਰ ਦਿੱਤਾ ਜਾਵੇ ਇਸ federal Canadian dental care plan ਦੇ ਵਿੱਚੋਂ ਵੀਹ ਸੌ ਛੱਬੀ ਤੱਕ। ਤੇ ਉਹ ਆਪਣੇ ਸ਼ੇਅਰ ਦੀ ਗੱਲਬਾਤ ਕਰ ਰਿਹਾ ਫੈਡਰਲ ਫੰਡਿੰਗ ਦੇ ਵਿੱਚ ਕਿ ਅਸੀਂ ਆਪਣਾ ਡੈਂਟਲ ਕੇਅਰ ਜਿਹੜਾ ਪਲਾਨ ਆ ਉਹਨੂੰ ਕ੍ਰੀਏਟ ਕਰਾਂਗੇ। ਜਿਹੜਾ ਹੁਣ ਇਹਦੇ ਵਿੱਚ ਨੱਬੇ ਹਜ਼ਾਰ ਤੋਂ ਥੱਲੇ ਵਾਲਿਆਂ ਦੇ ਲਈ ਹੈਗੀ, ਜਿੱਦਾਂ ਪਹਿਲਾਂ ਅਸੀਂ ਜ਼ਿਕਰ ਕਰ ਚੁੱਕੇ ਹਾਂ। ਇਹ ਰੌਲਾ ਇਹ ਆ ਕਿ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਜਿਹੜੀ ਫੈਡਰਲ ਸਰਕਾਰ ਕਹਿੰਦੀ ਆ ਕਿ ਜਿਹੜਾ ਸੀ ਡੀ ਸੀ ਪੀ ਆ ਉਹ ਕਵਰੇਜ ਦੇ ਗੈਪ ਨੂੰ ਫਿਲ ਕਰੂਗਾ। ਅਲਬਰਟਾ ਦੇ ਵਿੱਚ ਲੱਖ ਤੋਂ ਜ਼ਿਆਦਾ ਜਿਹੜੇ ਉੱਥੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਪਹਿਲਾਂ ਹੀ sign up Canadian dental care plan ਦੇ ਵਿੱਚ ਸਾਈਨ ਅਪ ਕਰ ਦਿੱਤਾ ਤੇ ਉਹਨਾਂ ਨੇ ਮਤਲਬ ਗੱਲ ਬੜੀ ਸਾਫ਼ ਆ ਵੀ ਉੱਥੇ ਡਿਮਾਂਡ ਹੈਗੀ ਆ, ਉਹਨਾਂ ਨੂੰ ਚਾਹੀਦਾ ਹੈ, ਇਹਦੀ ਇੰਪੋਰਟੈਂਸ ਦਾ ਪਤਾ ਲੱਗ ਗਿਆ। ਪਰ ਅਲਬਰਟਾ ਦੇ ਕੋਲ ਆਪਣੀਆਂ ਵੀ ਕੁਝ ਸਕੀਮਾਂ ਹੈ, ਜਿਹੜਾ ਉਹਨਾਂ ਦਾ ਜਿਹੜਾ ਹੈਗਾ ਆ, ਕਈ ਉਹਨਾਂ ਦੇ ਡੈਂਟਲ ਕੇਅਰ ਪ੍ਰੋਗਰਾਮ ਆ ਜਿਹੜੇ ਲੋ ਇਨਕਮ ਵਾਲੇ ਲਈ ਵੀ ਆ, ਜਿਹੜੇ ਬੱਚਿਆਂ ਲਈ ਵੀ ਆ, ਜਿਹੜੇ ਅਡਲਟਸ ਲਈ ਵੀ ਆ, ਸੀਨੀਅਰਸ ਲਈ ਵੀ ਆ ਤੇ ਜਿਹੜੇ ਲੋਕ ਡਿਸੇਬਿਲਟੀਜ਼ ਵਾਲੇ ਨੇ ਉਹਨਾਂ ਦੇ ਲਈ ਵੀ ਇਹ ਪ੍ਰੋਗਰਾਮ ਹੈਗੇ ਆ। ਇਨਕਮ ਥ੍ਰੈਸ਼ੋਲਡ ਉੱਥੇ ਇਸ਼ੂ ਆ ਰਿਹਾ ਆ ਡੈਂਟਲ ਕੇਅਰ ਦੇ ਲਈ, ਜਿਹੜਾ ਨੱਬੇ ਹਜ਼ਾਰ ਦਾ ਹੈਗਾ ਆ, ਉਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਆ ਬਾਹਰ ਰਹਿ ਜਾਂਦੇ ਆ। ਅਲਬਰਟਾ ਦੀ ਜਿਹੜੀ ਅਲਬਰਟਾ ਇਹ ਕਲੇਮ ਕਰਦਾ ਹੈ ਕਿ ਇਹਨਾਂ ਦੀ ਜਿਹੜੇ ਬਹੁਤੇ ਕੰਪਰੀਹੈਂਸਿਵ ਤੇ ਪਬਲਿਕਲੀ ਫੰਡਡ ਡੈਂਟਲ ਕਵਰੇਜ ਆ ਜਿਹੜੇ Canada ਦੇ ਆ, ਉਹ ਮਤਲਬ ਵੱਡੀ ਗਿਣਤੀ ਲੋਕਾਂ ਨੂੰ ਸਰਵ ਕਰ ਰਹੇ ਆ। ਹੁਣ ਅਲਬਰਟਾ ਗੱਲਬਾਤ ਕਰੂਗਾ ਫੈਡਰਲ ਸਰਕਾਰ ਦੇ ਨਾਲ ਕਿ ਜਿਹੜੇ ਡੈਂਟਲ ਪ੍ਰੋਗਰਾਮ ਆ, ਇਹਨੂੰ ਫੈਡਰਲ ਫੰਡ ਯੂਜ਼ ਕਰਕੇ ਅੱਗੇ ਵਧਾਇਆ ਜਾਵੇ। ਸਿਸਟਮ ਬਹੁਤ ਟੇਢਾ ਆ, ਮਤਲਬ ਗੱਲ ਇੰਨੀ ਸਿੱਧੀ ਨਹੀਂ, ਬੜੀ ਕੰਪਲੈਕਸ ਆ। ਜਿਹੜਾ ਡੈਂਟਲ ਕੇਅਰ ਦਾ ਪੂਰਾ ਹਿਸਾਬ ਕਿਤਾਬ ਆ, ਬੜਾ ਕੰਪਲਿਕੇਟਡ ਆ, ਕਿਉਂਕਿ ਕਈ ਪ੍ਰੋਗਰਾਮ ਚੱਲਦੇ ਆ, ਕਈ ਪ੍ਰਾਈਵੇਟ ਇੰਸ਼ੋਰੈਂਸ ਪਲਾਨਸ ਆ। ਅਲਬਰਟਾ ਦੇ ਵਿੱਚ ਉਹਨਾਂ ਨੂੰ ਲੱਗਦਾ, ਪਰ ਸਾਰੇ ਕੁਝ ਦੇ ਵਿੱਚ ਅਲਬਰਟਾ ਨੂੰ ਇਹ ਲੱਗਦਾ ਕਿ ਇਹਨੂੰ ਅਸੀਂ ਆਪਣੇ ਆਪ ਮੈਨੇਜ ਕਰ ਲਾਂਗੇ। ਹੁਣ ਜੁਰਿਸਡਿਕਸ਼ਨ ਦਾ ਡਿਸਪਿਊਟ ਆ। ਅਲਬਰਟਾ ਜਿਹੜਾ ਆ, ਉਹਦਾ ਹੈਲਥ ਕੇਅਰ ਪਲੈਨਿੰਗ ਆ, ਉਹ ਜਿਹੜੀ ਪ੍ਰੋਵਿੰਸ਼ੀਅਲ, ਉਹ ਕਹਿੰਦੇ ਵੀ ਪ੍ਰੋਵਿੰਸ਼ੀਅਲ ਰਿਸਪੌਂਸਿਬਿਲਟੀ ਆ, ਫੈਡਰਲ ਸਰਕਾਰ ਦਾ ਇਹਦੇ 'ਚ ਕੰਮ ਹੀ ਕੋਈ ਨਹੀਂ, ਜਾਂ ਸਿਹਤ ਦੇ ਬਾਕੀ ਕੰਮ ਅਸੀਂ ਕਰਦੇ ਹਾਂ ਉਹ ਕਹਿੰਦੇ, ਤੇ ਇਹ ਕਿਉਂ ਨਹੀਂ ਕਰ ਸਕਦੇ ਅਸੀਂ ਵੀ ਇਹਨੂੰ ਸਾਡੇ ਤੱਕ ਦਿੱਤਾ ਜਾਵੇ। ਹੁਣ ਕੀ ਕੀਤਾ ਜਾਂਦਾ ਆ ਅੱਗੇ ਜਾ ਕੇ, ਇਹਦਾ ਕੀ ਨਤੀਜਾ ਸਾਹਮਣੇ ਆਉਂਦਾ। ਪਹਿਲਾਂ ਵੀ ਇਹ ਯਤਨ ਕਰਦੇ ਆ, ਅਲਬਰਟਾ ਵੈਸੇ ਵੀ ਆਪਣੀ ਸੁਰ ਥੋੜ੍ਹੀ ਜਿਹੀ ਵੱਖਰੀ ਰੱਖਦਾ ਐ ਸਰਕਾਰ ਦੇ ਨਾਲ ਖਾਸ ਕਰ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੇਖਣਾ ਹੋਊਗਾ ਕਿ ਇਹ ਫੈਡਰਲ ਸਰਕਾਰ ਇਹਨਾਂ ਦੀ ਇਸ ਦਲੀਲ ਦੇ ਨਾਲ ਸਹਿਮਤ ਹੁੰਦੀ ਹੈ ਜਾਂ ਇਹਦੇ ਵਿੱਚ ਅੱਗੇ ਕੀ ਕੀਤਾ ਜਾਂਦਾ, ਜਾਂ ਇਹ ਵੀ ਪਹਿਲਾਂ ਵਾਂਗੂ ਇੱਕ ਰੌਲਾ ਰੱਪਾ ਹੀ ਬਣ ਕੇ ਰਹਿ ਜਾਂਦਾ। ਅਸਲ ਦੇ ਵਿੱਚ ਜਿਹੜਾ Canada ਸਰਕਾਰ ਦਾ ਪਲਾਨ ਆ, ਉਹੀ ਅੱਗੇ ਜਾਊਗਾ। ਅਗਲੀ ਗੱਲ ਬਾਤ ਦੋਸਤੋ, ਕੈਂਸਰ ਦੇ ਮਰੀਜ਼ਾਂ ਬਾਰੇ। ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਸਰਕਾਰ ਨੇ ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਥੇ ਸ਼ੁਰੂ ਕੀਤਾ ਸੀ ਕੰਮ ਵੀ ਕੈਂਸਰ ਦੇ ਮਰੀਜ਼ਾਂ ਦੀ ਨਾ ਵਾਰੀ ਨਹੀਂ ਆਉਂਦੀ। ਹੁਣ ਵਾਰੀ ਤਾਂ ਕਈ ਸਾਰੀਆਂ ਬਿਮਾਰੀਆਂ ਦੀ ਆਉਂਦੀ, ਪਰ ਕੈਂਸਰ ਦੇ ਮਰੀਜ਼ਾਂ ਦੇ ਲਈ ਖਾਸ ਤੌਰ ਤੇ ਚਾਹੀਦਾ ਹੁੰਦਾ ਵੀ ਜਿੰਨੇ ਚਿਰ ਨੂੰ ਵਾਰੀ ਆਉਂਦੀ ਹੈ, ਓਨੇ ਚਿਰ ਨੂੰ ਬੰਦੇ ਦਾ ਕੈਂਸਰ ਬਹੁਤ ਅੱਗੇ ਵੱਧ ਜਾਂਦਾ ਜਾਂ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੁੰਦਾ। ਇਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਜਿਹੜੇ ਕੈਂਸਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਅਮਰੀਕਾ ਭੇਜ ਦਿੰਦੇ ਹਾਂ, ਵੀ ਉਹ ਬਾਰਡਰ ਟੱਪ ਕੇ ਬੈਲਿੰਗਮ ਨਾਲ ਹੀ ਆ, ਉੱਥੇ ਦੋ ਕਲੀਨਿਕ ਦੇ ਨਾਲ ਗੱਲਬਾਤ ਕਰਤੀ, ਇੱਕ ਮਰੀਜ਼ਾਂ ਨੂੰ ਉੱਥੇ ਭੇਜੋ, ਖਰਚਾ ਸਾਰਾ ਸਰਕਾਰ ਕਰੂਗੀ। ਉਹਦੇ ਵਿੱਚੋਂ ਹੁਣ ਰਿਪੋਰਟਾਂ ਸਾਹਮਣੇ ਆਈਆਂ ਕਿ ਬੀ ਸੀ ਨੇ ਸੋਲਾਂ ਮਿਲੀਅਨ ਡਾਲਰ ਖਰਚ ਦਿੱਤਾ ਇਹਨਾਂ ਕੈਂਸਰ ਦੇ ਮਰੀਜ਼ਾਂ ਦੇ ਉੱਤੇ ਜਿਹੜੇ ਬੈਲਿੰਗਮ ਨੂੰ ਜਾਂਦੇ ਆ। ਬੈਲਿੰਗਮ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਜਿਹੜੀ ਰੇਡੀਏਸ਼ਨ ਥੈਰੇਪੀ ਆ, ਉੱਥੇ ਵੇਟ ਟਾਈਮ ਹੈ ਨਹੀਂ ਜਾਂ ਘੱਟ ਆ। ਉਹ ਬਹੁਤੇ ਮਰੀਜ਼ ਇਹਨਾਂ ਨੇ ਉੱਧਰ ਭੇਜ ਦਿੱਤੇ, ਉਹਦੇ ਨਾਲ ਇੱਥੇ ਵੇਟ ਟਾਈਮ ਵੀ ਘੱਟ ਗਿਆ। ਤੇਰਾਂ ਪੁਆਇੰਟ ਇੱਕ ਮਿਲੀਅਨ ਡਾਲਰ ਤਾਂ ਦੋ ਜਿਹੜੇ ਪ੍ਰਾਈਵੇਟ ਕਲੀਨਿਕ ਆ, ਉਹਨਾਂ ਨੂੰ ਇਹਨਾਂ ਨੇ ਟਰੀਟਮੈਂਟ ਦਾ ਪੇ ਕੀਤਾ। ਤਿੰਨ ਮਿਲੀਅਨ ਡਾਲਰ ਇਹਨਾਂ ਨੇ ਮਰੀਜ਼ਾਂ ਨੂੰ ਆਉਣ ਜਾਣ, ਉਹਨਾਂ ਦਾ ਖਾਣਾ ਪਾਣੀ ਤੇ ਹੋਰ ਜਿਹੜੀ ਉੱਥੇ ਰਹਿਣਾ ਕਿਸੇ ਨੂੰ ਪਿਆ, ਉਹਦਾ ਜਿਹੜਾ ਉਹਦਾ ਮਤਲਬ ਸਪੋਰਟ ਪਰਸਨਸ ਦੇ ਲਈ ਇਹਨਾਂ ਨੇ ਸਪੈਂਡ ਕੀਤਾ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਅਸੀਂ ਮਤਲਬ ਤੁਹਾਡਾ ਇਲਾਜ ਤਾਂ ਕਰਾਂਗੇ, ਪਰ ਹੁਣ ਬੰਦਾ ਜਾਵੇ ਕਿੱਦਾਂ ਉੱਥੇ, ਤੇ ਉਹਦੇ ਲਈ ਇਹਨਾਂ ਨੇ ਫਿਰ ਸਾਰਾ ਖਰਚਾ ਵੀ ਸਰਕਾਰ ਨੇ ਆਪ ਚੱਕਿਆ ਸੀ। ਸੋ ਤੇਰਾਂ ਮਿਲੀਅਨ ਡਾਲਰ ਇਹਨਾਂ ਦੋ ਕਲੀਨਿਕ ਦਾ ਤੇ ਤਿੰਨ ਮਿਲੀਅਨ ਡਾਲਰ ਆਉਣ ਜਾਣ ਤੇ ਖਾਣ ਪੀਣ ਦੇ ਉੱਤੇ ਦੱਸਿਆ ਜਾ ਰਿਹਾ। ਹੁਣ ਵੇਟ ਟਾਈਮ ਇੰਪਰੂਵ ਹੋਇਆ ਇਹਦੇ ਨਾਲ। ਬੀ ਸੀ ਕੈਂਸਰ ਰਿਪੋਰਟ ਦੱਸਦੀ ਹੈ ਕਿ ਅੱਸੀ ਪਰਸੈਂਟ ਜਿਹੜੇ ਮਰੀਜ਼ ਨੇ, ਉਹਨਾਂ ਨੇ ਰੇਡੀਏਸ਼ਨ ਥੈਰੇਪੀ ਲਈ ਆ ਵਿਦਨ ਜਿਹੜੀ ਚਾਰ ਵੀਕ ਦਾ ਬੈਂਚਮਾਰਕ ਆ ਉਹਦੇ ਤੱਕ, ਚਾਰ ਹਫ਼ਤਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਰੇਡੀਏਸ਼ਨ ਦੀ ਜਿਹੜਾ ਇਲਾਜ ਆ ਉਹਨਾਂ ਦਾ ਹੋ ਗਿਆ।
ਔਰ ਜੇ ਪਝੱਤਰ ਪਰਸੈਂਟ ਜਿਹੜਾ ਤੋਂ ਦੱਸਿਆ ਜਾ ਰਿਹਾ ਕਿ ਅੱਸੀ ਪਰਸੈਂਟ ਦੇ ਉੱਤੇ ਅੰਕੜੇ ਆ ਗਏ ਆ, ਜਦੋਂ ਕਿ ਜਿਹੜੀ ਨੈਸ਼ਨਲ ਐਵਰੇਜ ਆ ਉਹ ਚੁਰਾਨਵੇਂ ਪਰਸੈਂਟ ਆ। ਮਤਲਬ ਪੂਰੇ ਕੈਨੇਡਾ ਦੇ ਵਿੱਚ ਚੁਰਾਨਵੇਂ ਪਰਸੈਂਟ ਲੋਕਾਂ ਨੂੰ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਰੇਡੀਏਸ਼ਨ ਥੈਰੇਪੀ ਪ੍ਰਭਾਵ ਕੈਂਸਰ ਦਾ ਇਲਾਜ ਹੋਣਾ ਸ਼ੁਰੂ ਹੋ ਜਾਂਦਾ। ਪਰ ਕੈਨੇਡਾ ਦੇ ਵਿੱਚ ਇਹ ਜਿਹੜਾ ਨੰਬਰ ਸੀ, ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੰਬਰ ਸੀ, ਇਹ ਪਝੱਤਰ ਪਰਸੈਂਟ ਜਿਹੜਾ ਇੰਪਰੂਵ ਹੋ ਕੇ ਉਨਾਸੀ ਹੋਇਆ, ਪਰ ਹਜੇ ਵੀ ਚੁਰਾਨਵੇਂ ਤੋਂ ਥੱਲੇ ਆ। ਇਹਦਾ ਮਤਲਬ ਇਹ ਆ ਕਿ ਬਾਕੀ ਕੈਨੇਡਾ ਦੇ ਵਿੱਚ ਹਜੇ ਵੀ ਕੈਂਸਰ ਦੇ ਮਰੀਜ਼ਾਂ ਦਾ ਮਾੜਾ ਮੋਟਾ ਕੁਛ ਹਾਲ ਚਾਲ ਪੁੱਛ ਲੈਂਦੇ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੁਛ ਨਹੀਂ ਆ, ਜੇ ਬਹੁਤ ਥੱਲੇ ਆ। ਚੁਰਾਨਵੇਂ ਤੇ ਪਝੱਤਰ ਪਰਸੈਂਟ ਦਾ ਫਰਕ ਦੇਖੋ। ਪਰ ਯੂ ਐਸ ਭੇਜਣ ਦੇ ਨਾਲ ਇਹ ਅੱਸੀ ਪਰਸੈਂਟ ਤੱਕ ਜਿਹੜਾ ਚਲਿਆ ਗਿਆ। ਹੁਣ ਅੱਠ ਸੌ ਇੱਕ ਮਰੀਜ਼ਾਂ ਨੂੰ ਬੈਲਿੰਗਮ ਦੇ ਵਿੱਚ ਟਰੀਟ ਕੀਤਾ ਗਿਆ ਪਿਛਲੇ ਸਾਲ ਤੇ ਐਵਰੇਜ ਕਾਸਟ ਸੋਲਾਂ ਹਜ਼ਾਰ ਡਾਲਰ ਪਰ ਪੇਸ਼ੈਂਟ ਆਈ ਆ। ਤੇ ਇਹਦੇ ਨਾਲ ਹੀ ਹੈਗਾ ਕਿ ਪੰਜ ਰਾਊਂਡ ਰੇਡੀਏਸ਼ਨ ਥੈਰੇਪੀ ਜਿਹੜੀ B C ਦੇ ਵਿੱਚ ਆ, ਉਹ ਅਠੱਤੀ ਸੌ ਚੁਰੰਜਾ ਡਾਲਰ ਕਾਸਟ ਕਰਦੀ ਹੈ। ਸੋ ਫਰਕ ਤੇ ਹੈਗਾ, ਪਰ ਹੁਣ ਕੀਤਾ ਕੀ ਜਾ ਸਕਦਾ? ਫਿਊਚਰ ਪਲਾਨ ਇਹ ਆ ਕਿ B C ਦੇ ਵਿੱਚ ਜਿਹੜੇ ਐਕਸਪਰਟ ਨੇ, ਉਹ ਚੌਵੀ ਸੌ ਪੇਸ਼ੈਂਟ ਨੂੰ ਟਰੀਟ ਕਰ ਰਹੇ ਆ ਸਾਲਾਨਾ ਤੌਰ ਦੇ ਉੱਤੇ ਬੈਲੇਗਮ ਦੇ ਵਿੱਚ। ਕਾਸਟ ਇਹਦੀ ਚੌਂਤੀ ਮਿਲੀਅਨ ਡਾਲਰ ਦੇ ਕਰੀਬ ਜਿਹੜੀ ਲੱਗਦੀ ਆ ਦੋ ਸਾਲਾਂ ਦੇ ਵਿੱਚ। ਤੇ ਕ੍ਰਿਟਿਸਿਜ਼ਮ ਵੀ ਹੋ ਗਿਆ ਇਸ ਗੱਲ ਦਾ, ਆਲੋਚਨਾ ਵੀ ਹੋ ਰਹੀ ਹੈ ਅਮਰੀਕਾ ਦੇ ਕਲੀਨਿਕ ਯੂਜ਼ ਕਰਨ ਦੇ ਲਈ। ਕੁਝ ਕ੍ਰਿਟਿਕ ਇਹ ਕਹਿੰਦੇ ਆ ਕਿ ਜਿਹੜਾ ਹਾਈਪੋਕ੍ਰਿਟੀਕਲ ਆ ਬ੍ਰਿਟਿਸ਼ ਕੋਲੰਬੀਆ ਦੇ ਲਈ ਕਿ ਪੇਸ਼ੈਂਟ ਨੂੰ ਪ੍ਰਾਈਵੇਟ ਅਮਰੀਕਾ ਦੇ ਕਲੀਨਿਕਸ ਦੇ ਵਿੱਚ ਭੇਜਣਾ, ਤੇ ਜਦੋਂ ਕਿ ਉਹੀ ਪ੍ਰਾਈਵੇਟ ਕਲੀਨਿਕ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਉਹਨਾਂ ਦਾ ਵਿਰੋਧ ਕਰ ਰਹੇ ਆ। ਸੋ ਰੌਲਾ ਗੋਲਾ ਇਸੇ ਤਰੀਕੇ ਦੇ ਨਾਲ ਜਾਰੀ ਹੈ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਹੱਲ ਹੁੰਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।